ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜਿਹੜੀਆਂ ਭੈਣਾਂ ਮੈਨੂੰ ਮੈਸੇਜ ਕਰ ਰਹੀਆਂ ਸੀ ਕਿ ਬਰਬਰੀ ਦੇ ਦੀਦੀ ਕੱਟ ਪੀਸ ਆ ਗਏ ਕਿ ਨਹੀਂ, ਹਾਂਜੀ, ਬਰਬਰੀ ਦੇ ਕੱਟ ਪੀਸ ਆ ਚੁੱਕੇ ਨੇ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ। ਕਲਰ ਚੈੱਕ ਕਰੀ ਜਾਓ ਜੀ। ਇਹ ਹੈਗਾ ਫਸਟ ਕਲਰ, 2.5 ਮੀਟਰ ਦੀ ਕੱਟ ਰਹੂਗੀ ਤੇ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 25 ਰੁਪਏ। ਇਹ ਹੈਗਾ ਜੀ ਫਸਟ ਕਲਰ। ਆ ਹੈਗਾ ਜੀ ਨੈਕਸਟ ਕਲਰ। ਦੇਖੋ, ਬਹੁਤ ਸੋਹਣੇ ਪੀਸ ਨੇ ਜੀ ਬਰਬਰੀ ਦੇ, ਸਿਰਫ ਔਰ ਸਿਰਫ 25 ਰੁਪਏ ਦਾ ਪੀਸ ਮਿਲੂਗਾ। ਆ ਹੈਗਾ ਜੀ ਇਹਦੇ ਵਿੱਚ ਬਰਬਰੀ 'ਚ ਨੈਕਸਟ ਕਲਰ। ਆ ਹੈਗਾ ਜੀ ਨੈਕਸਟ। ਇਹਦੇ ਨਾਲ ਦਾ ਆਪਾਂ ਤੁਹਾਨੂੰ ਇੱਕ ਪਹਿਲਾਂ ਵੀ ਦਿਖਾਇਆ ਸੀ, ਉਹਦੇ ਤੇ ਇਹਦੇ ਵਿੱਚ ਲਿਟਲ ਬਿਟ ਜੀ ਫਰਕ ਹੈ। ਦੇਖਣ ਨੂੰ ਦੋਵੇਂ ਤੁਹਾਨੂੰ ਇੱਕੋ ਜਿਹੇ ਲੱਗਦੇ ਹੋਣੇ। 100 ਰੁਪਏ ਦੇ ਤੁਹਾਨੂੰ ਚਾਰ ਪੀਸ ਮਿਲਣਗੇ ਜੀ। ਉਸ ਤੋਂ ਬਾਅਦ ਜੀ ਆ ਗਿਆ ਸ਼ਿਮਰ ਦਾ। ਆਹ ਵਾਲਾ ਆ ਗਿਆ ਜੀ ਸ਼ਿਮਰ ਦਾ। ਆ ਫਿਰ ਆ ਗਿਆ ਜੀ ਬਰਬਰੀ ਦਾ। ਇਹ ਵਾਲਾ ਵੀ ਆ ਗਿਆ ਜੀ ਸ਼ਿਮਰ ਦਾ। ਇਹਦੇ ਦੋ ਕਲਰ ਨੇ ਜੀ ਇਹਦੇ ਵਿੱਚ, ਟਾਈ ਡਾਈ ਦਾ ਲਾਈਨਾਂ ਵਾਲਾ। ਨੈਕਸਟ ਆ ਗਿਆ ਜੀ ਸ਼ਿਮਰ ਦਾ। ਨੈਕਸਟ ਆ ਗਿਆ ਜੀ ਸਿਲਕ ਦਾ। ਨੈਕਸਟ ਆ ਗਿਆ ਜੀ ਸ਼ਿਫੋਨ ਦਾ। ਨੈਕਸਟ ਫਿਰ ਆ ਗਿਆ ਜੀ ਸ਼ਿਮਰ ਦਾ। 2.5 ਮੀਟਰ ਦੀ ਕੱਟ ਰਹੂਗੀ ਜੀ ਇਹਨਾਂ ਦੀ। ਨੈਕਸਟ ਆ ਗਿਆ ਜੀ ਚਨੂਨ ਦਾ। ਨੈਕਸਟ ਫੇਰ ਆ ਗਿਆ ਜੀ ਸ਼ਿਮਰ ਦਾ। ਨੈਕਸਟ ਆ ਗਿਆ ਜੀ ਸ਼ਿਫੋਨ ਦਾ। ਨੈਕਸਟ ਆ ਗਿਆ ਜੀ ਜਾਰਜਟ ਦਾ। ਕੱਟ ਸਾਰਿਆਂ ਦੀ 2.5-2.5 ਮੀਟਰ ਹੋਊਗੀ ਜੀ। ਇਹ ਵਾਲਾ ਵੀ ਹੈਗਾ ਜੀ ਜਾਰਜਟ ਦਾ। ਆ ਵੀ ਹੈਗਾ ਜੀ ਜਾਰਜਟ ਦਾ। ਸ਼ਿਫੋਨ ਦਾ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ ਇਹ। ਆ ਹੈਗਾ ਜੀ ਸ਼ਿਫੋਨ ਦਾ ਰੈੱਡ ਕਲਰ। ਆ ਹੈਗਾ ਜੀ ਸ਼ਿਮਰ ਦਾ, ਥੋੜਾ ਡਾਰਕ ਕਲਰ ਆ ਰਿਹਾ ਜੀ, ਲਾਈਟ ਕਲਰ ਹੈ ਇਹ ਲਾਈਨਾਂ ਵਾਲਾ, ਇਹਦੇ ਵਿੱਚ ਡਾਰਕ ਦਿਖਾਈ ਦੇ ਰਿਹਾ ਤੁਹਾਨੂੰ। ਨੈਕਸਟ ਫਿਰ ਆ ਗਿਆ ਜੀ ਸ਼ਿਫੋਨ ਦਾ। ਨੈਕਸਟ ਆ ਗਿਆ ਜੀ ਸ਼ਿਮਰ ਦਾ। ਆ ਵੀ ਸ਼ਿਮਰ ਦਾ ਜੀ, ਮਹਿੰਦੀ ਕਲਰ ਦਾ। ਆ ਵੀ ਆ ਗਿਆ ਜੀ ਸ਼ਿਮਰ ਦਾ, ਪਿੰਕ ਹੈ ਜੀ ਇਹ।